ਨੀ ਵਿਆਹ ਤੈਂ ਮੇਵੇ ਨਾਲ ਕਰਾਉਣਾ, ਕਿਉਂ ਤੂੰ ਮੈਨੂੰ ਚਾਰ।
ਉਹ ਤੁਹਾਡੀ
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਚੱਠਾ ਤੇ ਬਾਪੂ ਹਰਪਾਲ ਸਿੰਘ ਸ਼ਮਲਾ ਤੇ ਬਾਪੂ ਮੇਵਾ ਸਿੰਘ ਜੀ ਪਾਲੀਆ। ਲੈ ਮਿੱਤਰੋ, ਇੱਕ ਕੁੜੀ ਜਿਹੜੀ ਵਿਆਹ ਕਰਾਉਣ ਤੋਂ ਬਾਬਾ ਰਿਸ਼ਤਾ ਕਰਾਉਣ ਤੋਂ ਨਾ ਨੁੱਕਰ ਜੀ ਕਰੀ ਜਾਂਦੀ ਹੈ, ਆਨਾਕਾਨੀ ਕਰੀ ਜਾਂਦੀ ਹੈ। ਇੱਕ ਦਿਨ ਉਹਦੇ ਘਰੇ ਚਾਚੀ ਆ ਗਈ। ਚਾਚੀ ਕਿਹੜੀ ਆ ਗਈ? ਜਿਹੜੀ ਐਨ ਪਿੰਡ ਦੇ ਵਿੱਚ ਰਿਸ਼ਤੇ ਕਰਾਉਣ ਦੇ ਵਿੱਚ ਮੰਨੀ ਪਰਵੰਨੀ ਹੈ, ਪੂਰੀ ਐਕਸਪਰਟ ਹੈ। ਉਹ ਚਾਚੀ ਘਰੇ ਮੁੰਡਿਆਂ ਦੀ ਲਿਸਟ ਵਾਲੀ ਡਾਇਰੀ ਲੈ ਕੇ ਆ ਗਈ। ਕਹਿੰਦੀ, ਕੁੜੀਏ ਦੱਸ, ਤੈਨੂੰ ਟੀਚਰ ਨਾਲ ਵਿਆਹ ਦਿਆਂ, ਤੈਨੂੰ ਮਾਸਟਰ ਨਾਲ, ਸਿੰਗਰ ਨਾਲ, ਜਿਹਦੇ ਨਾਲ ਕਹੇ ਵਿਆਹ ਦਿਆਂ, ਮੇਰੀ ਲਿਸਟ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਮੁੰਡੇ ਪਏ ਨੇ।
ਤੈਨੂੰ ਫੌਜੀ ਨਾਲ ਵਿਆਹ ਦਿਆਂ,
ਲੈ ਚਾਚੀ ਮੁੰਡੇ ਗਿਣਾਉਂਦੀ ਐ ਤੇ ਕੁੜੀ ਬਾਬਾ ਉਹਨਾਂ ਦੇ ਵਿੱਚੋਂ ਨੁਕਸ ਕੱਢਦੀ ਐ। ਕਾਰਨ ਕੀ ਐ, ਕਿਉਂ ਕੱਢਦੀ ਐ, ਉਹ ਸ਼ਮਲਾ ਸਾਹਿਬ ਨੇ ਗੀਤ ਦੇ ਵਿੱਚ ਲਿਖਿਆ। ਲੈ ਕਰ ਬਾਬਾ ਸਾਂਝਾ।
ਚਾਚੀ ਤੂੰ ਜੀ ਦੀ ਦੱਸ ਪਾਉਂਦੀ, ਉਹ ਨਾ ਸੂਤ ਕਹਾਣੀ ਆਉਂਦੀ।
ਹੋ ਖਾਣਾ ਚਟਪਟਾ ਮੈਂ ਚਾਹੁੰਦੀ ਨੀ, ਪਰ ਉਹ ਬੰਦ ਛਲਾਊਗਾ।
ਹੋ ਵਿਆਹ ਨੀ ਡਾਕਟਰ ਨਾਲ ਕਰਾਉਣਾ, ਖਿਚੜੀ ਨਿੱਤ ਖਵਾਊਗਾ।
ਹਾਂ,
ਵਿਆਹ ਨੀ ਡਾਕਟਰ ਨਾਲ ਕਰਾਉਣਾ, ਖਿਚੜੀ ਨਿੱਤ ਖਵਾਊਗਾ।
ਹੋ ਚਾਚੀ ਤੇਥੋਂ ਕਾਹਦਾ ਪੜਦਾ ਨੀ, ਮੈਨੂੰ ਗੁੱਸਾ ਉਹ ਤੇ ਚੜਦਾ।
ਜਿਹੜਾ ਲੈਕਚਰ ਰਹਿੰਦਾ ਕਰਦਾ, ਜਿਹੜਾ ਲੈਕਚਰ ਰਹਿੰਦਾ ਕਰਦਾ, ਪਰ ਉਹ ਬਾਜ ਨਾ ਆਊਗਾ।
ਹਾਏ ਵਿਆਹ ਨੀ ਟੀਚਰ ਨਾਲ ਕਰਾਉਣਾ, ਨਿੱਤ ਕਲਾਸ ਲਗਾਊਗਾ। ਮੈਂ ਵਿਆਹ ਨਹੀਂ ਟੀਚਰ ਨਾਲ ਕਰਾਉਣਾ ਨੀ, ਉਹ ਤਾਂ ਪੜਨ ਬਹਾਊਗਾ।
ਮੈਂ ਤਾਂ ਪੈਰ ਮਟਕ ਨਾਲ ਪੱਟਦੀ, ਬਾਲਾ ਫਿਰਦੀ ਨਹੀਂ ਉਹ ਨੱਚਦੀ।
ਹੋ ਤੂੰ ਤਾਂ ਜੀ ਦੇ ਵਾਰੇ ਦੱਸਦੀ, ਤੂੰ ਤਾਂ ਜੀ ਦੇ ਵਾਰੇ ਦੱਸਦੀ ਨੀ, ਉਹ ਤਾਂ ਬੰਜ ਚੜਾਊਗਾ।
ਹੋ ਵਿਆਹ ਨੀ ਫੌਜੀ ਨਾਲ ਕਰਾਉਣਾ, ਨਿੱਤ ਪਰੇਡ ਕਰਾਊਗਾ।
ਹਾਂ,
ਹੋ ਵਿਆਹ ਨੀ ਫੌਜੀ ਨਾਲ ਕਰਾਉਣਾ, ਨਿੱਤ ਪਰੇਡ ਕਰਾਊਗਾ।
ਹੋ ਮੈਂ ਤਾਂ ਅਮਨ ਸ਼ਾਂਤੀ ਚਾਹੁੰਦੀ, ਮੈਂ ਤਾਂ ਅਮਨ ਸ਼ਾਂਤੀ ਚਾਹੁੰਦੀ ਨੀ, ਉੱਚੀ ਟੀਵੀ ਵੀ ਨਾ ਲਾਉਂਦੀ।
ਜਿਹਦਾ ਤੂੰ ਰਿਸ਼ਤਾ ਕਰਵਾਉਂਦੀ, ਜਿਹਦਾ ਤੂੰ ਰਿਸ਼ਤਾ ਕਰਵਾਉਂਦੀ, ਉਹ ਤਾਂ ਰੌਲਾ ਪਾਊਗਾ।
ਹੋ ਵਿਆਹ ਨੀ ਸਿੰਗਰ ਨਾਲ ਕਰਾਉਣਾ ਨੀ, ਤੜਕੇ ਹੇਕਾਂ ਲਾਊਗਾ।
ਹਾਂ,
ਵਿਆਹ ਨੀ ਸਿੰਗਰ ਨਾਲ ਕਰਾਉਣਾ ਨੀ, ਉੱਚੀ ਉੱਚੀ ਗਾਊਗਾ।
ਆਉਂਦਾ ਜੋ ਸ਼ਮਲੇ ਤੋਂ ਰਿਸ਼ਤਾ, ਉਹ ਵੀ ਨਾਂ ਦੇ ਖਾਤੇ ਲਿਖਦਾ।
ਹੋ ਮੈਂ ਤਾਂ ਪਾਉਣੀ ਨੀ ਗਲ ਬਿਪਤਾ, ਮੈਂ ਤਾਂ ਪਾਉਣੀ ਨੀ ਗਲ ਬਿਪਤਾ, ਕਰਕੇ ਬੋਰ ਬਿਠਾਊਗਾ।
ਹੋ ਵਿਆਹ ਨੀ ਲੇਖਕ ਨਾਲ ਕਰਾਉਣਾ, ਕਵਿਤਾ ਨਿੱਤ ਸੁਣਾਊਗਾ।
ਹਾਂ,
ਵਿਆਹ ਨੀ ਲੇਖਕ ਨਾਲ ਕਰਾਉਣਾ, ਕਵਿਤਾ ਨਵੀਂ ਸੁਣਾਊਗਾ।
ਹੋਏ ਆਖਰ ਚਾਚੀ ਗੁੱਸੇ ਹੋ ਗਈ, ਆਖਰ ਚਾਚੀ ਗੁੱਸੇ ਹੋ ਗਈ, ਮੰਜੀ ਉੱਤੋਂ ਉੱਠ ਖਲੋ ਗਈ।
ਮੇਵੇ ਨਬਜ ਕੁੜੀ ਦੀ ਟੋਗੀ, ਬਿਲਕੁਲ ਸੱਚ ਉਚਾਰ ਰਹੀ।
ਹੋ ਵਿਆਹ ਤੈਂ ਚੱਠੇ ਨਾਲ ਕਰਾਉਣਾ, ਕਾਤੋਂ ਮੈਨੂੰ ਚਾਰ ਰਹੀ।
ਹੋ ਵਿਆਹ ਤਾਂ ਚੱਠੇ ਨਾਲ ਕਰਾਉਣਾ, ਕਾਤੋਂ ਮੈਨੂੰ ਚਾਰ ਰਹੀ।
ਨੀ ਵਿਆਹ ਤੈਂ ਮੇਵੇ ਨਾਲ ਕਰਾਉਣਾ, ਕਿਉਂ ਤੂੰ ਮੈਨੂੰ ਚਾਰ ਰਹੀ।
ਉਹ ਤੁਹਾਡੀ।
ਜ਼ਿੰਦਗੀ।